ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਰੋਂ ਦਾ ਮੇਰਾ ਉਸ ਪ੍ਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਨਾ ਮੇਰਾ ਇੱਕ ਬੇਟਾ ਸਾਡਾ ਬੇਟਾ ਕਿ ਮੈਨੂੰ ਆਪਣੇ ਆਪ ਨੂੰ ਐਦਾ ਲੱਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪ੍ਰਮਾਤਮਾ ਨੇ ਲਟਾ ਲਾਤੀ ਹੈ ਮੇਰੀ ਲਟਾ ਲਾਤੀ ਹੈ ਐਦਾਂ ਹੀ ਕਿ ਇਹ ਵੀ ਮੇਰੇ ਲੱਗੇ ਬੈਠੇ ਹੀ ਕੁਰਸੀਆਂ ਡੱਠੀਆਂ ਹੀ ਮੇਰੇ ਲੱਗੇ ਬੈਠੇ ਹੀ ਤੇ ਇੱਕ ਕੁਰਸੀ ਖਾਲੀ ਪਈ ਸੀ ਤੇ ਆਣ ਕੇ ਤੇ ਬਹਿ ਗਏ ਆਣ ਕੇ ਬਹਿ ਗਏ ਤੇ ਮਤਲਬ ਇਸ ਤਰ੍ਹਾਂ ਹੀ ਤ੍ਰੈ ਮਨੋਕਸ਼ਨ ਦਾ ਬੇ ਗੱਲ ਬਾਤ ਕਿਤੋਂ ਤੁਸੀਂ ਕਿੱਥੋਂ ਆਏ ਜੋ ਤੇ ਮੈਂ ਆਖਿਆ ਮੈਂ ਤੇ ਪੜੇ ਵਾਲਾ ਇੱਧਰ ਵਰ ਮਦਾਸਵਾਲ ਪੜੇ ਵਾਲ ਮੈਂ ਉੱਥੋਂ ਨਹੀਂ ਆ ਤੇ ਕਹਿੰਦੇ ਕਿ ਠੀਕ ਆ ਕਹਿੰਦੇ ਕਿ ਇੱਥੇ ਹਾਂ ਮਿਲਦੀ ਹੈ ਪਿਲਸਨ ਤੁਸੀਂ ਆਜਿਆ ਕਰੋ ਸਾਢੇ 4 4 ਮਿਲਦਾ 2 20 ਫਿਰ ਵਾਜ ਜਾਣੀਆਂ ਤੇ ਇਦਾਂ ਹੀ ਫਿਰ ਮੁੜ ਕੇ ਵਾਦੀ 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 ਗਈ ਤੇ ਫਿਰ ਮੈਨੂੰ ਇਹਨਾਂ ਨੇ ਤੇ ਮੈਂ ਮੈਨੂੰ ਨੰਬਰ ਮੰਗਦੇ ਹੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਨੰਬਰ ਦਿੱਤਾ ਫਿਰ ਇਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤਾਂ ਨੂੰ ਪਸੰਦ ਕਰਦਾ ਵਾਂ ਤੇ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾਂ ਤੇ ਮੈਂ ਕਹ ਚਲੋ ਕਿੰਨੀ ਕੁ ਫੇ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ ਕਿਉਂਕਿ ਲਵ ਦਾ ਆਪਣਾ ਸ਼ੁਰੂ ਹੋ ਗਿਆ ਹਾਂਜੀ ਵਿਆਹ ਗ੍ਰਾਂਡ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ ਮੁਸ਼ਕਲ ਫਿਰ ਇਦਾਂ ਹੀ ਆ ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇਦਾਂ ਇਦਾਂ ਗੱਲਾਂ ਕਰਦੇ ਰਹੇ ਫਿਰ ਰਿਸ਼ਨਾ ਚ ਵੀ ਰਹਿੰਦੇ ਰਹੇ ਆ ਹਾਂਜੀ ਉਹ ਖੁਸ਼ ਹੋ ਕਿਦਾਂ ਹਾਂਜੀ ਕਿੰਨਾ ਵੀ ਸਾਥ ਦਿੰਦਾ ਉਹ ਰਜੂ ਦੇ ਨਾਲ ਬਹੁਤ ਸਾਥ ਦਿੰਦੇ ਕਿਦਾਂ ਦਾ ਸਾਥ ਦਿੰਦੇ ਸਾਥੇ ਇਦਾਂ ਦਿੰਦੀ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ ਪਹਿਲਾਂ ਮੈਨੂੰ ਖਵਾਉਂਦੇ ਆ ਹਾਂਜੀ ਮੇਰੀ ਮੁਲਾਕਾਤ ਫਸਟ ਪਹਿਲਾ ਮੁਲਾਕਾਤ ਹੋਈ ਉੱਥੇ ਕੋਈ ਬੰਦਾ ਜੀ ਹਨੂ ਆਪਣੇ 450 ਰੁਪਏ ਦਿੰਦਾ ਸੀ ਤੇ ਉੱਥੇ ਜਦੋਂ ਮੈਂ ਉਹ ਵੇਖਿਆ ਤੇ ਮੈਂ ਉਹ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਠੱਠੀ ਦੀ ਸੀ ਤੇ ਉੱਥੇ ਮੈਂ ਬਹਿਣਾ ਸੀ ਜੋ ਮੈਂ ਬਹਿਣਾ ਹੀ ਤੇ ਇਹਨਾਂ ਮੁਲਾਕਾਤ ਹੋਣੀ ਹੀ ਤੇ ਐਦਾ ਹੀ ਮੇਰਾ ਪਿਲਾ ਮੈਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ ਤੇ ਕਹਿੰਦੀ ਮੈਂ ਨਾ ਪਿਹਰੇਵਾਲ ਪਿੰਡ ਪਿਹਰੇਵਾਲ ਪਿੰਡੋਂ ਆਈ ਆ ਤੇ ਮੈਂ ਕਿਹਾ ਪਿਹਰੇਵਾਲ ਪਿੰਡ ਕਿੱਥੇ ਹੈਗਾ ਕਹਿੰਦੀ ਰਮਦਾਸ ਤੋਂ ਅੱਗੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਰਈ ਤੇ ਫਿਰ ਐਦਾ ਹੀ ਕਿਹਾ ਕਿ ਮੈਂ ਖਾ ਫਿਰ ਕਿਹਦੇ ਨਾਲ ਆਏ ਹੋ ਤੇ ਕਹਿੰਦੀ ਮੈਂ ਨਾ ਆਪਣੀ ਥੇਲੀਆਂ ਨਾਲ ਆਏ ਮੈਂ ਕਿਹਾ ਅੱਛਾ ਅੱਛਾ ਠੀਕ ਆ ਤੇ ਮੈਂ ਕਿਹਾ ਫਿਰ ਤੁਸੀਂ ਯਾਦ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਿਹਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜਦੋਂ ਕਿ ਕੋਈ ਤਰੀਕ ਹੋਏ ਦੇ ਤੂੰ ਫਿਰ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫਿਰ ਮੈਂ ਨੰਬਰ ਲਲਿਆ ਫਿਰ ਮੈਨੂੰ ਕਰਦਾ ਰਿਹਾ ਦਾ ਹੀ ਹੌਲੀ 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 ਕਰਕੇ ਹੌਲੀ ਹੌਲੀ ਕਰਕੇ ਤਾਂ ਆਪਣੀ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਕਿਹਾ ਮੈਂ ਕਿਹਾ ਮੇਰੀ ਇੱਕ ਗੱਲ ਸੁਣ ਮੈਂ ਨਾ ਤੇਨਾਂ ਕੋਈ ਗੱਲ ਕਰਨੀ ਆ ਕਹਿੰਦੀ ਕਰੋ ਮੈਂ ਮੈਂ ਵਿਆਹ ਵੀ ਤੇਰਾ ਨਹੀਂ ਕਰਾਣਾ ਹਾਂਜੀ ਕਿੰਨਾ ਦੇਰ ਆਪਕੇ 1.5 ਤੋਂ ਸਾਲ ਦਾ ਲੱਗ ਰਿਹਾ ਜਿਹੜਾ ਕਰਦੇ ਬਣ ਗਏ ਪਿਆਰ ਨਾਲ ਪਹਿਲਾਂ ਤੇ ਐਦਾਈ ਪਹਿਲਾ ਇਹ ਆਪਣੇ ਮਾਪਿਓ ਨੇ ਆਨੇ ਗੱਲ ਕੀਤੀ ਉਹ ਨਹੀਂ ਮੰਨੇ ਚਲੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਐਦਾਂ ਨਹੀਂ ਹੋਣਾ ਨਹੀਂ ਨਹੀਂ ਕਿ ਬਦਾ ਕੁੜੀ ਕੀ ਕਿੱਦਾਂ ਦੀ ਹੈ ਕਿਦਾਰੀ ਨਹੀਂ ਐਵੇਂ ਕਿ ਆ ਕਿ ਮੁੰਡਾ ਕੀ ਪਤਾ ਕਿੱਦਾਂ ਦਾ ਕਿਦਾਰੀ ਕਿਉਂਕਿ ਮਾਪਿਓ ਨੂੰ ਕਿਉਂਕਿ ਕੋਈ ਮਾਪਿਓ ਨੂੰ ਦੇਖ ਕੇ ਜਿਹੜੀ ਕੋਈ ਫੀ ਪਤਾ ਕੀ ਕਰਦਾ ਕੀ ਨਹੀਂ ਕਰਦਾ ਤੇ ਐਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਕਿ ਉਹ ਕੀ ਕਰ ਰਹੀ ਆ ਮੈਂ ਕਿਹਾ ਚੱਲ ਕੋਈ ਗੈ ਨਹੀਂ ਨਹੀਂ ਨਾ ਬੰਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾ ਬਿਆਨ ਨਾ ਹੋਇਆ ਤੇ ਫੇਰ ਇਹ ਮੋਤ ਨਾ ਗਿਆ ਕਰਾਂਗਾ ਬੱਸ ਇਹ ਮੋ ਬਤਾ ਹਾਂ ਜੀ ਹਾਂ ਜੀ ਅਸਾ ਭੁਗਤਾਨ ਚੰਗਾ ਕਰ ਲਓ ਨਾ ਗੁਜ਼ਾਰਾ ਚਲੋ ਪ੍ਰਮਾਤਮਾ ਦੀ ਦਿਆਨ ਚਾਹੀਦਾ ਹੈ ਕੁਝ ਮੈਂ ਮੇਰੀ 1500 ਰੁਪਿਆ ਪੈਛਾ ਲੱਗੀ ਜੇ ਸਰਕਾਰ ਵੱਲੋਂ ਮਿਲਦੀ 1500 ਰੁਪਿਆ ਇਹ ਨਹੀਂ ਲੱਗੀ ਰਹੀ ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੁਆ ਕਰਦਾ ਮਾ ਉਥੋਂ ਵੀ ਕੋਈ ਦਾਨ ਪੋਣ ਕੋਈ ਦਾਨ ਪੋਣ ਕੋਈ 50 60 20 30 ਰੁਪਏ ਮੇਰਾ ਦੇ ਦਿੰਦੇ ਆ ਕਿ ਜਿਹੜੇ ਵਿੱਚ ਮੇਰਾ 3 400 ਰੁਪਿਆ ਹੋ ਹੋ ਜਾਂਦਾ ਦਿਹਾੜੀ ਕਾਹਿੰਦੀ ਤੇ 700 ਰੁਪਿਆ ਕਬੂ ਫੋਸਤ ਨਹੀਂ ਕੀ ਅਜੀ ਗਾੜੀ ਕਾ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਰੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਰ ਮੇਰਾ ਇੱਕ ਬੇਟਾ ਸਾਡ ਦਾ ਬੇਟਾ ਕਿ ਮੈਨੂੰ ਆਪਣੇ ਆਪ ਨੂੰ ਐਦਾ ਲੱਗ ਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲਟਾ ਲਾਤੀਆਂ ਮੇਰੀ ਲਟਾ ਲੱਗ ਗਈਆਂ ਕਿੰਨਿਆ ਕਣ ਫਿਰ ਸਾਦ ਦਿੱਤਾ ਜਰਾ ਵਿਆਹ ਕਰਾ ਮੇਰਾ ਬਹੁਤ ਜ਼ਿਆਦਾ ਨੇ ਸਾਦ ਦਿੱਤਾ ਬਹੁਤ ਜ਼ਿਆਦਾ